ਹੁਣ ਤੱਕ ਤਾਂ ਜੀ ਕਿੰਨੇ ਦਿਨ ਹੋ ਗਏ, 6-7 ਦਿਨ ਹੋ ਗਏ, ਲਗਭਗ 19-20 ਤਰੀਕ ਦਾ ਹਾਦਸਾ ਹੋਇਆ ਹੋਇਆ। ਇਹਨਾਂ ਨੂੰ ਚਾਹੀਦਾ ਸੀ ਫੌਰੀ ਤੌਰ 'ਤੇ ਇਹਤੇ ਕਾਰਵਾਈ ਕਰਦੇ, ਟਾਲ ਮਟੋਲ ਕੀਤੀ ਅਧਿਕਾਰੀਆਂ ਨੇ। ਨਾ ਤਾਂ ਉਹਨਾਂ ਨੂੰ ਟਾਈਮ 'ਤੇ ਮਤਲਬ ਬੈਲਟ ਪਾਉਣ ਦਾ ਮੌਕਾ ਦਿੱਤਾ ਗਿਆ, ਨਾ ਹੈਲਮਟ ਪਾਉਣ ਦਾ ਮੌਕਾ ਦਿੱਤਾ ਗਿਆ। ਬਸ ਛੇਤੀ ਬਸ ਇਹ ਗੱਲ ਕਹੀ ਗਈ ਵੀ ਫਟਾਫਟ ਉੱਪਰ ਜਾ, ਤੇ ਉਹ ਬੰਦਾ ਪ੍ਰੈਸ਼ਰਾਈਜ਼ ਹੋ ਜਾਂਦਾ ਜੀ। ਐਡਾ ਅਧਿਕਾਰੀ ਖੜਾ, ਉਹਦਾ ਕਹਿਣਾ ਮੰਨਣਾ ਪੈਂਦਾ। ਉਹ ਇੱਕ ਨੇ ਕੰਮ ਆ ਵਿਚਾਰਾ ਪ੍ਰੈਸ਼ਰਾਈਜ਼ ਉੱਪਰ ਚੜ੍ਹ ਗਿਆ ਜੀ ਅਤੇ ਅਰਥ ਨਹੀਂ ਉਹਨੇ ਵਿਚਾਰੇ ਨੇ ਕਾਹਲੀ 'ਚ ਕਿਉਂ ਥੱਲੇ ਪ੍ਰੈਸ਼ਰ ਕਰ, ਤੂੰ ਕੰਮ ਕਰ, ਤੂੰ ਕੰਮ ਕਰ, ਉਸ ਕਰਕੇ ਉਹ ਮਗਰੋਂ ਕਿਤੋਂ ਬੈਕ ਫੀਡ ਆ ਗਈ ਜੀ। 2-2.5 ਘੰਟੇ ਬਾਅਦ ਆਏ ਨੇ ਜੀ, ਉਹ ਵੀ ਦੇਖਣ ਵੀ ਹੈ ਕਿ ਨਹੀਂ ਹੈ ਜੀ। ਅਤੇ ਕੱਲ੍ਹ ਅਸੀਂ ਪਟਿਆਲੇ ਸੀਗੇ ਜੀ, ਉਦੋਂ ਬਾਅਦ ਸਾਨੂੰ ਕੱਲ੍ਹ ਇੱਥੋਂ ਇਹਨਾਂ ਦੀ ਪਰਿਵਾਰ ਦੀ ਕਾਲ ਆਈ ਵੀ ਮੁੰਡੇ ਦੀ ਡਾਕਟਰਾਂ ਨੇ ਉਹਨੂੰ ਮ੍ਰਿਤਕ ਐਲਾਨਤਾ ਵੀ ਵੈਂਟੀਲੇਟਰ 'ਤੇ 6-7 ਦਿਨ ਹੋ ਰਿਹਾ ਜੀ। ਉਹ ਇੱਕ ਪਰਿਵਾਰ ਦਾ ਮੈਂਬਰ ਚਲਿਆ ਗਿਆ। ਇਹਨਾਂ ਨੂੰ ਤਾਂ ਇਹੀ ਆ ਵੀ ਸਾਨੂੰ ਨੌਕਰੀ ਦਿੱਤੀ ਜਾਵੇ ਅਤੇ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਬਿਆਨਾਂ ਦੇ ਆਧਾਰ 'ਤੇ ਪਰਚਾ ਦਰਜ ਹੋਵੇ, ਜੋ ਵੀ ਦੋਸ਼ੀ ਆ ਅਧਿਕਾਰੀ ਉਹਨੂੰ ਇਨਕੁਆਇਰੀ ਕਰਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਬਿਜਲੀ ਵਿਭਾਗ ਦੇ ਕਰਮਚਾਰੀਆਂ ਦੇ ਕੰਮ ਕਰਨ ਦੇ ਦੌਰਾਨ ਜਿਹੜੇ ਆ ਹਾਦਸਿਆਂ ਦੇ ਜਿਹੜੇ ਖਬਰਾਂ ਨੇ ਉਹ ਕਾਫੀ ਜਿਹੜੀਆਂ ਵੱਧ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਹ ਮਾਮਲੇ ਜਿਹੜੇ ਨੇ ਘਟਣ ਦਾ ਨਾਮ ਨਹੀਂ ਲੈਂਦੇ। ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹਨਾਂ ਨੂੰ ਪੁਖਤਾ ਇੰਤਜ਼ਾਮ ਵੀ ਕਰਵਾਏ ਜਾਂਦੇ ਨੇ, ਪਰ ਫਿਰ ਵੀ ਜਿਹੜਾ ਕਿਤੇ ਨਾ ਕਿਤੇ ਬੈਕ ਕਰੰਟ ਲੱਗਣ ਦੇ ਨਾਲ ਜਾਂ ਫਿਰ ਕੋਈ ਸੁਰੱਖਿਆ ਦੇ ਇੰਤਜ਼ਾਮਾਂ ਦੇ ਵਿੱਚ ਕਮੀ ਹੋਣ ਦੇ ਨਾਲ ਜਿਹੜਾ ਇਹ ਹਾਦਸੇ ਸਾਹਮਣੇ ਆਉਂਦੇ ਰਹਿੰਦੇ ਨੇ। ਬੀਤੇ ਇੱਕ ਹਫ਼ਤੇ ਪਹਿਲਾਂ ਜਿਹੜਾ ਇੱਕ ਇੱਦਾਂ ਦੀ ਲੁਧਿਆਣਾ ਦੇ ਜਲੰਧਰ ਬਾਈਪਾਸ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਵਿਜੇ ਕੁਮਾਰ ਨਾਮ ਦਾ ਜਿਹੜਾ ਲਾਈਨਮੈਨ ਆ ਉਹ ਕੰਮ ਕਰ ਰਿਹਾ ਸੀ ਤੇ ਕੰਮ ਕਰਨ ਦੇ ਦੌਰਾਨ ਜਿਹੜਾ ਉਸ ਨੂੰ ਬੈਕ ਕਰੰਟ ਲੱਗਦਾ ਤੇ ਜਿਸ ਦੇ ਨਾਲ ਉਹ ਨੀਚੇ ਗਿਰਦਾ ਤੇ ਉਹ ਹਾਦਸਾ ਵਾਪਰ ਜਾਂਦਾ। ਉਸ ਨੂੰ ਐਕਸੀਅਨ ਮੌਕੇ ਤੇ ਮੌਜੂਦ ਸੀ, ਪਰ ਐਕਸੀਅਨ ਉਸ ਸਮੇਂ ਤੋਂ ਜਿਹੜਾ ਪਿੱਛੇ ਹਟ ਜਾਂਦੇ ਨੇ ਤੇ ਬਾਕੀ ਦੇ ਜਿਹੜੇ ਸਾਥੀ ਨੇ ਉਸ ਨੂੰ ਜਿਹੜਾ ਹਸਪੀਟਲ ਲੈ ਕੇ ਜਾਂਦੇ ਨੇ, ਜਿੱਥੇ ਹਸਪਤਾਲ ਦੇ ਜਿਹੜੇ ਡਾਕਟਰਾਂ ਦੇ ਵੱਲੋਂ ਉਸ ਦੀ ਹਾਲਤ ਗੰਭੀਰ ਦੱਸੀ ਜਾਂਦੀ ਨੇ, ਵੈਂਟੀਲੇਟਰ ਤੇ ਰੱਖਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਕੱਲ੍ਹ ਜਿਹੜਾ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰਕ ਮੈਂਬਰਾਂ ਤੇ ਬਿਜਲੀ ਕਰਮਚਾਰੀਆਂ ਦੇ ਵੱਲੋਂ ਲਗਾਤਾਰ ਜਿਹੜਾ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ, ਐਕਸੀਅਨ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾਂਦੀ ਹੈ, ਪਰ ਕਾਰਵਾਈ ਨਹੀਂ ਹੋ ਪਾਉਂਦੀ। ਪਰਿਵਾਰਕ ਮੈਂਬਰ ਤੇ ਬਿਜਲੀ ਕਰਮਚਾਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ। ਇਹ ਜਿਹੜਾ ਵਿਜੇ ਕੁਮਾਰ ਤੁਹਾਡੇ ਬ੍ਰਦਰ ਸੀ, ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਦਾ ਜਿਹੜਾ ਐਕਸੀਡੈਂਟ ਹੁੰਦਾ, ਹਾਦਸਾ ਵਾਪਰਦਾ ਤੇ ਉਹ ਨੀਚੇ ਗਿਰਦੇ, ਐਕਸੀਅਨ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ। ਕੌਣ ਹੈ ਐਕਸੀਅਨ?
ਐਕਸ਼ਨ ਜਿਹੜਾ ਉਹਨਾਂ ਦਾ ਮੇਨ ਹੈ ਉਹ ਨੇ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਕਰੀ ਰਜੇਸ਼ ਕੁਮਾਰ ਜੀ।
ਜੀ। ਜੀ, ਕੀ ਹੁੰਦਾ ਕੀ ਹੈ ਉਸ ਟਾਈਮ ਜਿਹੜਾ ਮੌਕੇ ਤੋਂ ਪਿੱਛੇ ਹਟ ਜਾਂਦੇ ਨੇ?
ਉਹ ਮੌਕੇ 'ਤੇ ਪਿੱਛੇ ਹਟ ਜਾਂਦੇ, ਕਿਉਂਕਿ ਉਹਨਾਂ ਨੂੰ ਕਹੀ ਉਹ ਜਦੋਂ ਖੰਭੇ 'ਤੇ ਚੜ੍ਹਿਆ ਹੋਇਆ ਸੀ ਅਤੇ ਉਹਨਾਂ ਨੂੰ ਥੱਲੋਂ ਪ੍ਰੈਸ਼ਰਾਈਜ਼ ਕਰ ਰਹੇ ਵੀ ਕੰਮ ਤੁਸੀਂ ਜਲਦੀ ਕਰੋ, ਜਲਦੀ ਕਰੋ, ਗਾਹਾਂ ਵੀ ਕੰਮ ਕਰਨਾ।
ਜੀ।
ਅਤੇ ਇਸ ਕਰਕੇ ਜਦੋਂ ਉਹਨੂੰ ਕਰੰਟ ਲੱਗਦਾ।
ਪ੍ਰੈਸ਼ਰਾਈਜ਼ ਕਰਨ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ।
ਹਾਂਜੀ।
ਜੀ।
ਜੀ।
ਸੋ ਲਗਾਤਾਰ ਜਿਹੜਾ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਜਿਹੜਾ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ, ਪਰ ਮਾਮਲਾ ਕਿਉਂ ਨਹੀਂ ਦਰਜ ਹੋ ਰਿਹਾ?
ਮਾਮਲਾ ਦਰਜ ਕਰ ਨਹੀਂ ਰਹੀ, ਵਿੱਚ ਰਲੇ ਹੋਏ ਆ ਸਭ, ਰਲੀ ਮਿਲੀ ਸਰਕਾਰ ਹੈ।
ਜੀ।
ਸੋ ਚੀਫ ਇੰਜੀਨੀਅਰ ਕੱਲ ਮੌਕੇ ਤੇ ਪਹੁੰਚੇ ਸੀ, ਉਹਨਾਂ ਨੇ ਵੀ ਆਸ਼ਵਾਸਨ ਦਵਾਇਆ। ਕੀ ਆਸ਼ਵਾਸਨ ਦਵਾਇਆ ਸੀ ਉਹਨਾਂ ਨੇ?
ਸਰ, ਜੇ ਵਿਸ਼ਵਾਸਨ ਦਵਾਇਆ ਨਾ, ਕਾਰਵਾਈ ਕਰਦੇ, ਪਰਚਾ ਕਰਦੇ, ਹਾਲੇ ਤੱਕ ਪਰਚਾ ਕਿਉਂ ਨਹੀਂ ਕਰ ਰਹੇ ਆ?
ਜੀ ਜੀ। ਸੋ ਅੱਜ ਵੀ ਤੁਸੀਂ ਧਰਨਾ ਲਗਾ ਕੇ ਬੈਠੇ ਹੋ ਉੱਥੇ ਬਿਜਲੀ ਦਫ਼ਤਰ ਦੇ ਵਿੱਚ, ਮੰਗ ਕੀ ਹੈ ਤੁਹਾਡੀ?
ਹੁਣ ਅਸੀਂ ਧਰਨਾ ਲਾ ਕੇ ਬੈਠੇ ਹਾਂ। ਸਰ, ਮੰਗ ਤਾਂ ਇਹੀ ਹੈ ਵੀ ਪਰਚਾ ਕਰੋ, ਕਾਰਵਾਈ ਕਰੋ ਨਾ, ਸਾਨੂੰ ਦੱਸੋ ਕੋਈ ਕਾਰਵਾਈ ਨਹੀਂ ਕਰ ਰਹੇ ਜਾਂ ਨਹੀਂ ਕੋਈ ਕਾਰਵਾਈ ਕਰਾਂਗੇ ਫਿਰ ਅਸੀਂ ਧਰਨੇ 'ਤੇ ਬੈਠੇ ਹਾਂ।
ਜੀ। ਸੋ ਡੈੱਡ ਬੋਡੀ ਤੁਹਾਡੇ ਵੱਲੋਂ ਲੈ ਲਿੱਤੀ ਗਈ ਹੈ, ਸੰਸਕਾਰ ਕਦੋਂ ਕੀਤਾ ਜਾਏਗਾ?
ਨਹੀਂ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਸੰਸਕਾਰ ਨਹੀਂ ਕਰਦੇ।
ਜੀ।
ਹਾਂਜੀ।
ਸਰ, ਲਗਾਤਾਰ ਜਿਹੜੀ ਹੈ ਪ੍ਰਸ਼ਾਸਨ ਨੂੰ ਜਿਹੜਾ ਹੈ ਮੰਗ ਕੀਤੀ ਜਾ ਰਹੀ ਹੈ ਕਿ ਇਨਸਾਫ ਦਿਵਾਇਆ ਜਾਵੇ, ਐਕਸੀਅਨ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ, ਕਾਰਵਾਈ ਕਿਉਂ ਨਹੀਂ ਹੋ ਰਹੀ?
ਸਰ, ਕਿਉਂਕਿ ਵੱਡੇ ਅਧਿਕਾਰੀ ਨੇ ਤੇ ਸਾਰੇ ਰਲੇ ਰੁਲੇ ਹੋਏ ਨੇ ਜੀ। ਇਹ ਸਾਡੀ ਤਾਂ ਇਹੀ ਆ, ਪਰਿਵਾਰ ਦੇ ਨਾਲ ਸਹਿਮਤੀ ਵੀ ਆ, ਜਥੇਬੰਦੀ ਵੀ ਖੜੀ ਆ ਵੀ ਛੇਤੀ ਤੋਂ ਛੇਤੀ ਇਸ ਗੱਲ 'ਤੇ, ਕਿਉਂਕਿ ਹੁਣ ਤੱਕ ਤਾਂ ਜੀ ਕਿੰਨੇ ਦਿਨ ਹੋ ਗਏ, 6-7 ਦਿਨ ਹੋ ਗਏ, ਲਗਭਗ 19-20 ਤਰੀਕ ਦਾ ਹਾਦਸਾ ਹੋਇਆ ਹੋਇਆ। ਇਹਨਾਂ ਨੂੰ ਚਾਹੀਦਾ ਸੀ ਫੌਰੀ ਤੌਰ 'ਤੇ ਇਹਤੇ ਕਾਰਵਾਈ ਕਰਦੇ, ਟਾਲ ਮਟੋਲ ਕੀਤੀ ਅਧਿਕਾਰੀਆਂ ਨੇ ਅਤੇ ਅੱਜ ਹੁਣ ਸਾਰੇ ਲੁਧਿਆਣੇ ਜ਼ੋਨ ਦਾ ਕੰਮ ਬੰਦ ਕਰਕੇ ਕੰਮ ਉਰੇ ਆਏ ਨੇ ਜੀ, ਮੁਕੰਮਲ ਜਾਮ ਕੰਮ ਕਰਕੇ। ਅਤੇ ਜੀ ਇਹ ਸਰ ਲੁਧਿਆਣਾ ਜ਼ੋਨ ਹੈ, ਇਹ ਆਪਣੇ ਗੋਬਿੰਦਗੜ੍ਹ ਤੱਕ ਚਲੇ ਜਾਂਦਾ ਜੀ, ਇੱਧਰੋਂ ਅਹਿਮਦਗੜ੍ਹ ਤੱਕ ਲੱਗ ਜਾਂਦਾ ਜੀ, ਮਤਲਬ ਸਾਰਾ ਲੁਧਿਆਣਾ ਜ਼ੋਨ ਬੰਦ ਆ।
ਇਹ ਕਿੱਥੋਂ ਕਿੱਥੋਂ ਆਏ ਨੇ? ਜੀ ਜੀ
ਪਰਸੋਂ ਇਸੇ ਬਿਹੇਵ 'ਤੇ, ਇਸੇ ਮੈਟਰ 'ਤੇ ਪੂਰੇ ਪੰਜਾਬ ਦਾ ਕੰਮ ਬੰਦ ਸੀਗਾ। ਕੱਲ੍ਹ ਫਿਰ ਅਸੀਂ ਹੈੱਡ ਹਾਊਸ ਪਟਿਆਲੇ ਧਰਨਾ ਦਿੱਤਾ ਜੀ, ਉਹ ਕੁਛ ਮੰਗਾਂ ਸੀਗੀਆਂ ਜਥੇਬੰਦੀਆਂ, ਪਰ ਅੱਜ ਹੁਣ ਅਸੀਂ ਲੁਧਿਆਣੇ ਜ਼ੋਨ ਦਾ ਮੁਕੰਮਲ ਕੰਮ ਜਾਮ ਕਰਕੇ ਇੱਥੇ ਬੈਠੇ ਨੇ ਜੀ।
ਜੀ। ਹਾਦਸਾ ਹੋਣ ਦਾ ਕਾਰਨ ਕੀ ਸਮਝਦੇ ਹੋ?
ਸਰ, ਜਿਹੜੇ ਮੌਕੇ 'ਤੇ ਸੀਗੇ, ਜੋ ਸਾਡੇ ਸਾਥੀ ਸੀਗੇ ਕਰਮਚਾਰੀ ਨੇ, ਉਹ ਦੱਸਦੇ ਨੇ ਵੀ ਨਾ ਤਾਂ ਉਹਨਾਂ ਨੂੰ ਟਾਈਮ 'ਤੇ ਮਤਲਬ ਬੈਲਟ ਪਾਉਣ ਦਾ ਮੌਕਾ ਦਿੱਤਾ ਗਿਆ, ਨਾ ਹੈਲਮਟ ਪਾਉਣ ਦਾ ਮੌਕਾ ਦਿੱਤਾ ਗਿਆ। ਬਸ ਛੇਤੀ ਬਸ ਇਹ ਗੱਲ ਕਹੀ ਗਈ ਵੀ ਫਟਾਫਟ ਉੱਪਰ ਜਾ ਅਤੇ ਕੰਮ ਖਤਮ ਕਰ, ਗਾਹਾਂ ਅੱਗੇ ਹੋਰ ਕਿਸੇ ਪੋਲ 'ਤੇ ਕੰਮ ਕਰਨਾ ਸੀਗਾ, ਵੀ ਛੇਤੀ ਕੰਮ ਮੁਕਾ ਕੇ ਥੱਲੇ ਆ। ਕੰਮ ਇਹਨੂੰ ਜਦੋਂ ਹੁਣ ਐਡਾ ਬੜਾ ਅਧਿਕਾਰੀ ਮੌਕੇ 'ਤੇ ਖੜ੍ਹਾ ਹੋਵੇ ਜੀ, ਐਡਾ ਬੜਾ ਅਧਿਕਾਰੀ ਖੜ੍ਹਾ, ਤੁਹਾਨੂੰ ਤੁਸੀਂ ਵੀ ਜਾਣਦੇ ਹੋ ਬੰਦਾ ਪ੍ਰੈਸ਼ਰਾਈਜ਼ ਹੋ ਜਾਂਦਾ ਜੀ। ਐਡਾ ਅਧਿਕਾਰੀ ਖੜ੍ਹਾ, ਉਹਦਾ ਕਹਿਣਾ ਮੰਨਣਾ ਪੈਂਦਾ। ਉਹ ਇੱਕ ਨੇ ਕੰਮ ਆ ਵਿਚਾਰਾ ਪ੍ਰੈਸ਼ਰਾਈਜ਼ ਉੱਪਰ ਚੜ੍ਹ ਗਿਆ ਜੀ ਅਤੇ ਅਰਥ ਨਹੀਂ ਉਹਨੇ ਵਿਚਾਰੇ ਨੇ ਕਾਹਲੀ 'ਚ ਕਿਉਂ ਥੱਲੇ ਪ੍ਰੈਸ਼ਰ ਕਰ, ਤੂੰ ਕੰਮ ਕਰ, ਤੂੰ ਕੰਮ ਕਰ, ਉਸ ਕਰਕੇ ਉਹ ਮਗਰੋਂ ਕਿਤੋਂ ਬੈਕ ਫੀਡ ਆ ਗਈ ਜੀ ਅਤੇ ਵਿਚਾਰੇ ਨੂੰ ਕਰੰਟ ਲੱਗ ਕੇ ਥੱਲੇ ਗਿਰ ਗਿਆ ਜੀ। ਅਤੇ ਮੌਕੇ 'ਤੇ ਐਕਸ਼ਨ ਸਾਹਿਬ ਨੇ ਇਹ ਤਾਂ ਕੀ ਕਹਿਣਾ ਵੀ ਚਲੋ ਮੇਰੀ ਗੱਡੀ ਖੜ੍ਹ, ਉਹ 'ਚ ਪਾ ਕੇ ਲੈ ਚੱਲਦੇ ਹਾਂ ਜੀ। ਜਿਵੇਂ ਮੌਕੇ 'ਤੇ ਮੁੰਡੇ ਦੱਸਦੇ ਆ ਵੀ ਗੱਡੀ ਲੈ ਕੇ ਆਪਦੀ ਤਾਂ ਉਹ ਚਲੇ ਗਏ ਸੀਗੇ। ਫਿਰ ਇਹਨਾਂ ਨੇ ਵਿਚਾਰਿਆਂ ਨੇ ਕੋਈ ਜੀਪ ਇਹਨਾਂ ਨੂੰ ਕੋਈ ਮਹਿਕਮੇ ਦੀ ਤਿੰਨ ਵਾਰ, ਉਹ ਵੀ ਸਾਨੂੰ ਪਤਾ ਲੱਗਿਆ ਜਥੇਬੰਦੀ ਨੂੰ ਵੀ ਤਿੰਨ ਵਾਰ ਰਾਹ 'ਚੋਂ ਬੰਦ ਹੋ ਗਈ। ਕਿਵੇਂ ਉਹਨੂੰ ਵਿਚਾਰਿਆਂ ਨੇ ਸਾਹ ਮੂੰਹ ਨਾਲ ਦਿੱਤਾ ਜੀ, ਉਹਨੂੰ ਫਾਸਟ ਏਡ ਦਿੱਤੀ। ਇਹ ਬਹੁਤ ਮਤਲਬ ਨਿੰਦਣਯੋਗ ਗੱਲ ਆ ਵੀ ਮੌਕੇ 'ਤੇ ਐਡੇ ਅਫਸਰ ਖੜ੍ਹੇ ਹੋਣ, ਤੁਹਾਡੇ ਕੋਲ ਆਪਦੀ ਮਹਿਕਮੇ ਦੀ ਕਾਰ ਆ, ਤੁਸੀਂ ਇਹ 'ਤੇ ਐਜ਼ ਦਾ ਇਨਸਾਨੀਅਤ ਤਾਂ ਉਹਨੂੰ ਲਿਆਏ ਸਕਦੇ ਸੀ ਜੀ, ਪਰ ਨਹੀਂ ਲੈ ਕੇ ਗਏ ਜੀ।
ਐਕਸੀਅਨ ਮੌਕੇ ਤੇ ਇੱਕ ਵਾਰ ਵੀ ਨਹੀਂ ਪਹੁੰਚੇ ਉਸ ਸ਼ਖਸ ਨੂੰ ਦੇਖਣ ਦੇ ਲਈ?
ਨਹੀਂ ਸਰ, ਉੱਥੋਂ ਚਲੇ ਗਏ, ਉਦੋਂ ਬਾਅਦ ਹਸਪੀਟਲ ਆਏ, ਹੁਣ 2-2.5 ਘੰਟੇ ਬਾਅਦ ਆਏ ਨੇ ਜੀ, ਉਹ ਵੀ ਦੇਖਣ ਵੀ ਹੈ ਕਿ ਨਹੀਂ ਹੈ ਜੀ। ਅਤੇ ਕੱਲ੍ਹ ਅਸੀਂ ਪਟਿਆਲੇ ਸੀਗੇ ਜੀ, ਉਦੋਂ ਬਾਅਦ ਸਾਨੂੰ ਕੱਲ੍ਹ ਇੱਥੋਂ ਇਹਨਾਂ ਦੀ ਪਰਿਵਾਰ ਦੀ ਕਾਲ ਆਈ ਵੀ ਮੁੰਡੇ ਦੀ ਡਾਕਟਰਾਂ ਨੇ ਉਹਨੂੰ ਮ੍ਰਿਤਕ ਐਲਾਨਤਾ ਵੀ ਵੈਂਟੀਲੇਟਰ 'ਤੇ 6-7 ਦਿਨ ਹੋ ਰਿਹਾ ਜੀ।
ਤੇ ਮ੍ਰਿਤਕ ਐਲਾਨਤਾ ਉਹਨੂੰ ਕੱਲ੍ਹ।
ਜੀ, ਸੋ ਚੀਫ ਇੰਜੀਨੀਅਰ ਸਾਹਿਬ ਨਾਲ ਲਗਾਤਾਰ ਗੱਲਬਾਤ ਹੋ ਰਹੀ, ਕੱਲ੍ਹ ਵੀ ਗੱਲਬਾਤ ਹੋਈ, ਉਹ ਮੌਕੇ ਤੇ ਪਹੁੰਚੇ ਸੀ, ਅੱਜ ਵੀ ਗੱਲਬਾਤ ਕਰਨ ਦੇ ਲਈ ਪਹੁੰਚੇ ਹੋ, ਕੀ ਸਿੱਟਾ ਕੀ ਨਿਕਲ ਰਿਹਾ?
ਸਰ, ਮੀਟਿੰਗ ਹੋਈ ਆ, ਉਹ ਕਹਿੰਦੇ ਵੀ ਜਿਹੜੀ ਤੁਸੀਂ ਕਾਨੂੰਨੀ ਕਾਰਵਾਈ ਕਰਨੀ ਆ ਉਹਦੇ ਵਿੱਚ ਮੈਨੇਜਮੈਂਟ ਕੋਈ ਦਖਲਅੰਦਾਜ਼ੀ। ਅਸੀਂ ਕਿਹਾ ਵੀ ਸਰ ਇਹਨਾਂ ਨੂੰ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਅਧਿਕਾਰੀਆਂ ਵੱਲੋਂ, ਕੁਛ ਵੱਲੋਂ ਹੋ ਜਾਂਦਾ ਜੀ, ਤੁਹਾਨੂੰ ਪਤਾ ਹੀ ਹੈ ਕੋਈ ਵੱਡੇ ਤਾਕਤਾਂ ਨਾਲ ਸਾਡਾ ਮੱਥਾ, ਅਸੀਂ ਤਾਂ ਆਮ ਲੋਕ ਹਾਂ ਜੀ, ਛੋਟੇ ਮੁਲਾਜ਼ਮ ਹਾਂ। ਬਟ ਅਸੀਂ ਕਿਹਾ ਵੀ, ਉਹਨਾਂ ਨੇ ਕਿਹਾ ਵੀ ਕੋਈ ਨਾ ਤੁਸੀਂ ਆਪਦੇ ਬਿਆਨ ਦਰਜ ਕਰਾਓ, ਜੋ ਪਰਿਵਾਰ ਦੇ ਬਿਆਨਾਂ ਦੇ ਆਧਾਰ 'ਤੇ ਜੋ ਉੱਥੇ ਮੌਕੇ 'ਤੇ ਸਾਡੇ ਮੁਲਾਜ਼ਮ ਮੌਜੂਦ ਸੀਗੇ ਘਟਨਾ ਸਥਾਨ 'ਤੇ, ਉਹਦੇ ਬਿਆਨਾਂ ਦੇ ਆਧਾਰ 'ਤੇ ਅਸੀਂ ਪਰਚਾ ਹੁਣ ਦਰਜ ਕਰਾਉਣ ਲੱਗੇ ਹਾਂ ਜੀ।
ਪਰਿਵਾਰ ਦੀ ਮੰਗ ਕੀ ਹੈ?
ਪਰਿਵਾਰ ਦੀ ਮੰਗ ਹੈ ਜੀ ਵੀ ਸਾਨੂੰ ਇਨਸਾਫ ਦਿਓ ਜੀ, ਅਤੇ ਮਤਲਬ ਨੌਕਰੀ ਦਾ ਸਾਨੂੰ ਹੋਣਾ ਚਾਹੀਦਾ, ਕਿਉਂਕਿ ਹੁਣ ਜਿਹੜਾ ਇੱਕ ਬੱਚਾ ਉਹ 27 ਸਾਲ ਦੀ ਉਮਰ ਸੀਗੀ ਜੀ ਉਹਦੀ, ਅਤੇ 27 ਸਾਲ 'ਚ ਉਹਨੇ ਦੇਖੋ 58 ਸਾਲ ਤੱਕ ਕਿੰਨੀ ਕਮਾਈ ਕਰਨੀ ਸੀਗੀ, ਉਹ ਇੱਕ ਚਿਰਾਗ ਬੁਝ ਗਿਆ।
ਜੀ ਜੀ
ਸਭ ਤੋਂ ਵੱਡੀ ਗੱਲ ਆ ਵੀ ਉਹ ਇੱਕ ਪਰਿਵਾਰ ਦਾ ਮੈਂਬਰ ਚਲਿਆ ਗਿਆ। ਇਹਨਾਂ ਨੂੰ ਤਾਂ ਇਹੀ ਆ ਵੀ ਸਾਨੂੰ ਨੌਕਰੀ ਦਿੱਤੀ ਜਾਵੇ ਅਤੇ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਬਿਆਨਾਂ ਦੇ ਆਧਾਰ 'ਤੇ ਪਰਚਾ ਦਰਜ ਹੋਵੇ, ਜੋ ਵੀ ਦੋਸ਼ੀ ਆ ਅਧਿਕਾਰੀ ਉਹਨੂੰ ਇਨਕੁਆਇਰੀ ਕਰਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੀ। ਸੋ ਅੱਜ ਚੀਫ ਇੰਜੀਨੀਅਰ ਸਾਹਿਬ ਨੇ ਜਿਹੜਾ ਹੈ ਕਿੰਨੇ ਦਾ ਮੁਆਵਜ਼ਾ ਦੇਣ ਦੀ ਜਿਹੜੀ ਹੈ ਗੱਲ ਆਖੀ ਹੈ ਤੇ ਨੌਕਰੀ ਦੇਣ ਦੀ ਗੱਲ ਆਖੀ ਹੈ?
ਸਰ, ਉਹਨਾਂ ਨੇ ਕਿਹਾ ਵੀ ਇੱਕ ਆਪਣੇ ਪਹਿਲਾਂ ਵੀ ਪਿੱਛੇ ਘਟਨਾ ਹੋਈ ਸੀ, ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਮਤਲਬ ਪਰਿਵਾਰ ਨੂੰ ਜਿਹੜੀ ਕੰਪਨੀ 'ਚ ਮੁੰਡਾ ਠੇਕੇ 'ਤੇ ਆਊਟਸੋਰਸ 'ਤੇ ਕੰਮ ਕਰਦਾ ਸੀਗਾ ਕੰਮ, ਵੀ ਉਹ ਆਧਾਰ 'ਤੇ ਇਹਨਾਂ ਨੇ ਕਿਹਾ ਵੀ ਸਾਡੀ ਇਹਨਾਂ ਦੀ ਸਿਸਟਰ ਇੱਕ ਮੁੰਡੇ ਦੀ, ਉਹਨਾਂ ਦੀ ਪੜ੍ਹੀ ਲਿਖੀ ਆ ਵਿਚਾਰੀ, ਵੀ ਉਸ ਆਧਾਰ 'ਤੇ ਉਹਨੂੰ ਕਿਸੇ ਦਫ਼ਤਰ ਦੇ ਵਿੱਚ ਸਰਕਾਰੀ 'ਚ ਅਸੀਂ ਨੌਕਰੀ ਦਿੰਦੇ ਹਾਂ, ਬਟ ਆਊਟਸੋਰਸ ਦੇ ਆਧਾਰ 'ਤੇ। ਪਰ ਅਸੀਂ ਮੰਗ ਕੀਤੀ ਆ ਵੀ ਨਹੀਂ, ਸਾਨੂੰ ਪੱਕੀ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ। ਇੱਕ ਰੋਪੜ ਵੀ ਘਟਨਾ ਹੋਈ ਸੀ, ਉੱਥੇ ਅਧਿਕਾਰੀਆਂ ਨੇ ਲਿਖ ਕੇ ਦਿੱਤਾ ਸੀਗਾ ਵੀ ਹਾਂ ਇਹਨਾਂ ਨੂੰ ਪੱਕੀ, ਅਸੀਂ ਕਿਹਾ ਵੀ ਤੁਸੀਂ ਸਾਨੂੰ ਲਿਖ ਕੇ ਦਿਓ, ਬਾਕੀ ਸਾਡਾ ਸੰਘਰਸ਼ ਜਾਰੀ ਹੈ, ਜਿੰਨਾ ਚਿਰ ਪੱਕੀ ਨੌਕਰੀ ਮਿਲਦੀ ਹੈ ਸੰਘਰਸ਼ ਕਰਾਂਗੇ, ਓਨਾ ਚਿਰ ਉਹ ਆਊਟਸੋਰਸ 'ਤੇ ਉਹ ਨੌਕਰੀ ਉਹਨੂੰ ਦਫ਼ਤਰ 'ਚ ਦਿੱਤੀ ਜਾਊਗੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਮੈਂਬਰ ਮੌਜੂਦ ਨੇ ਵਿਜੇ ਕੁਮਾਰ ਤੋਂ ਇਲਾਵਾ?
ਮੰਮੀ ਆ, ਡੈਡੀ ਆ ਅਤੇ ਸਿਸਟਰ ਹੈ ਜੀ।
ਜੀ, ਤੁਸੀਂ ਤਿੰਨ ਭੈਣ ਭਰਾ ਸੀ?
ਹਾਂਜੀ। ਨਹੀਂ, ਭੈਣਾਂ ਤਾਂ ਤਿੰਨ ਸੀ, ਦੋ ਭੈਣਾਂ ਮੈਰਿਡ ਹੈ।
ਜੀ ਜੀ।
ਹਾਂਜੀ।
ਸੋ ਹੁਣ ਸਰਕਾਰੀ ਨੌਕਰੀ ਦੇਣ ਦੀ ਗੱਲ ਆਖੀ ਗਈ ਹੈ, ਕੀ ਲੱਗਦਾ ਵੀ ਜੋ ਚੀਫ ਇੰਜੀਨੀਅਰ ਸਾਹਿਬ ਨੇ ਕਿਹਾ ਕਦੋਂ ਤੱਕ ਇਹ ਜਿਹੜੀ ਤੁਹਾਡੀ ਮੰਗ ਹੈ ਉਹ ਪੂਰੀ ਹੋ ਜਾਏਗੀ?
ਉਹਨਾਂ ਨੇ ਹਲੇ ਕਹਿ ਤਾਂ ਰਹੇ ਆ, ਪਰ ਇਹ ਨਹੀਂ ਕਹਿ ਰਹੇ ਵੀ ਸਾਡੇ ਪੱਕਾ ਨਹੀਂ ਕਹਿ ਸਕਦੇ ਕਦੋਂ ਤੱਕ ਮੰਗ ਪੂਰੀ ਹੋ ਜਾਏਗੀ ਸਰਕਾਰੀ ਨੌਕਰੀ।
ਜੀ।
ਉਹਨਾਂ ਨੇ ਸਰਕਾਰੀ ਨੌਕਰੀ ਦੀ ਮੰਗ ਨਹੀਂ, ਇਹ ਨਹੀਂ ਕਿਹਾ ਕਿ ਮੈਂ ਸਰਕਾਰੀ ਨੌਕਰੀ, ਉਹ ਕਹਿੰਦੇ ਮੇਰੇ ਹੱਥ ਦੇ ਵਿੱਚ ਨਹੀਂ ਹੈਗੀ ਸਰਕਾਰੀ ਨੌਕਰੀ ਦੇਣਾ। ਹਾਂ, ਮੈਂ ਰੈਕਮੈਂਡ ਜ਼ਰੂਰ ਕਰਕੇ ਭੇਜ ਸਕਦਾ, ਉੱਪਰੋਂ ਮਿਲੇਗੀ ਨਹੀਂ ਮਿਲੇਗੀ।
ਪਰਿਵਾਰ ਦੇ ਵੱਲੋਂ ਸਰਕਾਰੀ ਨੌਕਰੀ ਦੀ ਮੰਗ ਕੀਤੀ ਜਾ ਰਹੀ?
ਬਿਲਕੁਲ ਜੀ ਬਿਲਕੁਲ। ਅਸੀਂ ਕਹਿੰਦੇ ਇਹਨਾਂ ਦਾ ਚਾਹੇ ਪਰਿਵਾਰ ਵੱਲੋਂ ਮਿਲੂਗੀ ਤਾਂ ਇਹਨਾਂ ਦਾ ਗੁਜ਼ਾਰਾ, ਰੋਟੀ ਗੁਜ਼ਾਰਾ ਚੱਲਦਾ ਰਹੇਗਾ ਤਾਂ ਹੀ, ਅਦਰਵਾਈਜ਼ ਤਾਂ ਉਹਨਾਂ ਨੂੰ ਬਹੁਤ ਔਖਾ।
ਜੀ
ਅੱਜ ਦੇ ਟਾਈਮ 'ਚ ਪ੍ਰਾਈਵੇਟ ਜੋਬ ਨਾਲ ਘਰ ਨਹੀਂ ਚੱਲਦੇ ਹੈਗੇ 10-12 ਹਜ਼ਾਰ ਦੀ ਨੌਕਰੀ ਨਾਲ, ਇਹ ਬੜਾ ਔਖਾ ਹੈ।
ਜੀ
ਅਤੇ ਇਸ ਲਈ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਅਤੇ ਇਹਨਾਂ ਦੇ ਸਾਰੇ ਸੀਨੀਅਰ ਅਧਿਕਾਰੀਆਂ ਨੂੰ ਕਿ ਇਹਨਾਂ ਨੂੰ ਇੱਕ ਸਰਕਾਰੀ ਨੌਕਰੀ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅਦਰਵਾਈਜ਼ ਅਗਰ ਜੇ ਉਹਨਾਂ ਦੀ ਗਲਤੀ ਦੇ ਹਿਸਾਬ ਨਾਲ ਹੀ ਹੋਇਆ ਤਾਂ ਕਿ ਸੇਫਟੀ। ਔਰ ਦੂਜੀ ਗੱਲ ਅਸੀਂ ਕਹਾਂਗੇ ਕਿ ਬਾਕੀ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਵੀ ਕਿਸੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨੂੰ ਸੇਫਟੀ ਪ੍ਰੋਪਰ ਦੇ ਕੇ ਹੀ ਚੜ੍ਹਾਇਆ ਜਾਵੇ, ਉਹਨਾਂ ਨੂੰ ਪ੍ਰੈਸ਼ਰਲਾਈਜ਼ ਨਾ ਕੀਤਾ ਜਾਵੇ ਤਾਂ ਕਿ ਪ੍ਰੈਸ਼ਰ ਦੇ ਨਾਲ ਕਿਸੇ ਹੋਰ ਬੱਚੇ ਦੀ ਜਾਨ ਨਾ ਜਾਵੇ। ਸਾਡਾ ਇਹੀ ਕਹਿਣਾ ਜੀ, ਇਹੀ ਬੇਨਤੀ ਸਾਡੀ ਜੀ।
ਜੀ।
ਸੋ ਹੁਣ ਅੱਜ ਤਾਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਦੋਂ ਇਹ ਹਾਦਸਾ ਵਾਪਰ ਜਾਂਦਾ, ਪਰ ਇਦਾਂ ਦੇ ਹਾਦਸੇ ਨਾ ਵਾਪਰਨ ਉਸ ਦੇ ਲਈ ਜਿਹੜੀ ਅੱਜ ਇੰਨੀ ਕਮੇਟੀ ਇਕੱਠੀ ਹੋਈ ਹੈ, ਕਮੇਟੀ ਇਕੱਠੀ ਹੋ ਕੇ ਜਿਹੜਾ ਹੈ ਕਿਉਂ ਨਹੀਂ ਇਹ ਗੱਲ ਜਿਹੜੀ ਹੈ ਸਹਿਮਤੀ ਰੱਖਦੀ ਕਿ ਜਦੋਂ ਤੱਕ ਜਿਹੜੇ ਸਾਡੇ ਸੁਰੱਖਿਆ ਦੇ ਪ੍ਰਬੰਧ ਹੈ ਜੇ ਉਹ ਪੂਰੇ ਨਹੀਂ ਹੋਣਗੇ ਉਦੋਂ ਤੱਕ ਅਸੀਂ ਕੰਮ ਨਹੀਂ ਕਰਾਂਗੇ?
ਹਾਂਜੀ, ਇਹ ਸਰ ਹੁਣ ਇਹਨਾਂ ਨਾਲ ਗੱਲਬਾਤ ਚੱਲਦੀ ਪਈ ਹੈ। ਇਹਨਾਂ ਨੂੰ ਇਹੀ ਕਿਹਾ, ਬਾਕੀ ਮੁਲਾਜ਼ਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਦ ਤੱਕ ਤੁਹਾਨੂੰ ਕੋਈ ਵੀ ਪ੍ਰੈਸ਼ਰਾਈਜ਼ ਕਰੇ, ਉਹਦੇ ਪ੍ਰੈਸ਼ਰ 'ਚ ਨਾ ਆਓ, ਆਪਣੀ ਜਾਨ ਨਾ ਗਵਾਓ, ਤਾਂ ਕਿ ਪ੍ਰੋਪਰ ਸੇਫਟੀ ਇਕਵਿਪਮੈਂਟ ਪਾ ਕੇ ਹੀ ਤੁਸੀਂ ਉੱਪਰ ਕੰਮ ਕਰਨ ਜਾਓ, ਤਾਂ ਕਿ ਕਿਸੇ ਦੇ ਮਾਂ ਦਾ ਜਾਂ ਚਿਰਾਗ ਹੁਣ ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁਝੇ।
ਹੁਣ ਅਗਲਾ ਸਟੈਪ ਕੀ ਹੈ?
ਸਾਡਾ ਅਸੀਂ ਇਹੀ ਹੈ ਕਿ ਜਦ ਤੱਕ ਇਹ ਆਪਣੀ ਜੋ ਇਹਨਾਂ ਨਾਲ ਮੰਗਾਂ ਅਸੀਂ ਰੱਖੀਆਂ, ਉਹ ਕਹਿੰਦੇ ਅਸੀਂ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ, ਉਸ ਤੋਂ ਬਾਅਦ ਅਸੀਂ ਦੇਣਾ ਨਹੀਂ, ਜਦ ਤੱਕ ਸਾਡਾ ਪ੍ਰੋਟੈਸਟ ਚਾਲੂ ਰਹੇਗਾ ਜੀ। ਹੁਣ ਅਸੀਂ ਬਿਆਨ ਦੇਣ ਜਾ ਰਹੇ ਸੀਗੇ ਉੱਧਰ, ਉਹਨਾਂ ਨੇ ਕਹਿੰਦੇ ਚੀਫ ਇੰਜੀਨੀਅਰ ਸਰ ਕਹਿ ਰਹੇ ਕੋਈ ਪ੍ਰੈਸ਼ਰਾਈਜ਼ ਨਹੀਂ, ਜਿਹੜਾ ਤੁਹਾਡੇ ਬਿਆਨ ਤੁਸੀਂ ਦਰਜ ਕਰਾਓ, ਪਰਿਵਾਰ ਦੇ ਦਰਜ ਕਰਾਓ, ਉਹਦੇ ਆਧਾਰ 'ਤੇ ਅਸੀਂ ਕਾਰਵਾਈ ਕਰਾਂਗੇ। ਹੁਣ ਦੇਖਦੇ ਹਾਂ ਜੀ ਕਾਰਵਾਈ ਕਰਦੇ ਨਹੀਂ ਕਰਦੇ। ਉਹ ਅਸੀਂ ਜਾ ਰਹੇ ਹੁਣ ਉੱਥੇ ਪੁਲਿਸ ਸਟੇਸ਼ਨ ਜਾ ਰਹੇ ਸੀਗੇ ਜੀ।
ਸੋ ਇਹ ਸੀ ਪਰਿਵਾਰਕ ਮੈਂਬਰ ਤੇ ਬਿਜਲੀ ਕਰਮਚਾਰੀ ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਚੀਫ ਇੰਜੀਨੀਅਰ ਦੇ ਵੱਲੋਂ ਜਿਹੜਾ ਆਸ਼ਵਾਸਨ ਤਾਂ ਦਿੱਤਾ ਗਿਆ ਹੈ, ਸੋ ਗੱਲ ਕਹੀ ਗਈ ਹੈ ਕਿ ਜਾ ਕੇ ਜਿਹੜੀ ਹੈ ਆਪਣੇ ਬਿਆਨ ਜਿਹੜੇ ਆ ਥਾਣੇ ਦੇ ਵਿੱਚ ਦਰਜ ਕਰਵਾਓ ਤੇ ਜਿਹੜੀ ਬਣਦੀ ਕਾਰਵਾਈ ਹੈ ਜਾਂਚ ਕਰਵਾ ਕੇ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਏਗੀ। ਸੋ ਦੇਖਣਾ ਇਹ ਹੋਵੇਗਾ ਕਿ ਅੱਗੇ ਦੀ ਜਿਹੜੀ ਕਾਰਵਾਈ ਕੀ ਕੀਤੀ ਜਾਂਦੀ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਕਾਰਵਾਈ ਨਹੀਂ ਕੀਤੀ ਜਾਏਗੀ ਉਦੋਂ ਤੱਕ ਸਾਡਾ ਜਿਹੜਾ ਹੈ ਪ੍ਰਦਰਸ਼ਨ ਹੈ ਜਾਰੀ ਰਹੇਗਾ। ਕੈਮਰਾ ਪਰਸਨ ਅਮਿਤ ਪਾਠਕ ਦੇ ਨਾਲ ਦੀਪਕ ਕਤਿਆਲ ਦਾ summer news.